ਦੇਖੋ, ਅਸੀਂ ਅੱਜ ਆਪਣੇ ਵਾਰਡ 'ਚ ਲਾਇਨਸ ਕਲੱਬ ਦੇ ਵਿੱਚ ਆਪਣੇ ਲੋਕ ਸਭਾ ਦੇ ਕੈਂਡੀਡੇਟ ਰਾਜਾ ਵੜਿੰਗ ਜੀ ਨੂੰ ਤੇ ਸਾਡੇ ਹਰਮਨ ਪਿਆਰੇ ਨੇਤਾ ਆਸ਼ੂ ਜੀ ਨੂੰ ਬੁਲਾਇਆ ਸੀਗਾ, ਤਾਂ ਕਿ ਇਹ ਸਾਡੇ ਵਾਰਡ ਜਾ ਕੇ ਆਪਣੇ ਪੁਆਇੰਟਸ ਦੱਸ ਸਕਣ, ਤਾਂ ਕਿ ਅਸੀਂ ਆਪਣੇ ਵਾਰਡ ਵਾਸੀਆਂ ਨੂੰ ਕਨਵਿੰਸ ਕਰ ਸਕੀਏ ਕਿ ਇਹਨਾਂ ਨੂੰ ਸੁਣੋ ਤੇ ਇਹਨਾਂ ਦੇ ਕਹਿਣ ਤੇ ਵੋਟ ਪਾਓ, ਤਾਂ ਕਿ ਅਸੀਂ ਰਾਜਾ ਜੀ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣ ਔਰ ਅਸਲੀ ਮੁੱਦੇ ਜਿਹੜੇ ਲੁਧਿਆਣਾ ਦੇ ਹੈ, ਸਾਡੇ ਵਾਰਡ ਦੇ ਹੈ, ਸਾਡੇ ਸਾਰੇ ਸ਼ਹਿਰ ਵਾਸੀਆਂ ਦੇ, ਉਹ ਉੱਥੇ ਜਾ ਕੇ ਚੱਕਣ।
ਸਨੀ ਜੀ, ਤੁਹਾਡੀ ਬੜੀ ਨੇੜਤਾ ਰਹੀ ਹੈ ਰਵਨੀਤ ਸਿੰਘ ਬਿੱਟੂ ਨਾਲ, ਤੁਹਾਡੇ ਘਰ ਵੀ ਆਣਾ ਜਾਣਾ ਰਿਹਾ ਉਹਨਾਂ ਦਾ। ਸੋ ਅੱਜ ਤੁਹਾਡੇ ਲਈ ਤਾਂ ਬੜੀ, ਉਹ ਕਹਿੰਦੇ, ਅਗਨੀ ਪ੍ਰੀਖਿਆ ਹੈ। ਇੱਕ ਪਾਸੇ ਭਰਾ ਹੈ, ਇੱਕ ਪਾਸੇ ਪਾਰਟੀ ਹੈ।
ਬਿਲਕੁਲ ਤੁਸੀਂ ਠੀਕ ਹੈ ਜੀ, ਉਹ ਵੱਡੇ ਭਰਾ ਸੀਗੇ, ਹੈਗੇ ਵੀ ਹੈ ਤੇ ਰਹਿਣਗੇ ਵੀ।
ਜੀ।
ਬਾਕੀ ਤਾਂ ਜੋ ਉਹਨਾਂ ਨੇ ਚੋਇਸ ਕੀਤੀ, ਉਹਨਾਂ ਨੂੰ ਪਤਾ ਹੋਏਗਾ ਉਹਨਾਂ ਦੀ ਕੀ ਮਜਬੂਰੀ ਸੀ।
ਜੀ।
ਪਰ ਅਸੀਂ ਜਿਹੜੀ ਪਾਰਟੀ ਨਾਲ ਸ਼ੁਰੂ ਤੋਂ ਖੜੇ ਹਾਂ, ਅੱਜ ਵੀ ਧੜੱਲੇ ਨਾਲ ਉੱਥੇ ਹੀ ਖੜੇ ਹਾਂ।
ਨਹੀਂ, ਚਰਚਾਵਾਂ ਤਾਂ ਇਹ ਵੀ ਆ ਰਹੀ ਹੈ ਕਿ ਤੁਸੀਂ ਵੀ ਕਿਸੇ ਵੇਲੇ ਭਾਜਪਾ 'ਚ ਜਾ ਸਕਦੇ ਹੋ।
ਨਹੀਂ ਨਹੀਂ, ਇਹ ਚਰਚਾਵਾਂ ਹੀ ਹੈ, ਫਿਰ ਜਿਹੜੀ ਚਰਚਾ ਹੁੰਦੀ ਹੈ ਉਹ ਸੱਚ ਨਹੀਂ ਹੁੰਦੀ। ਜਦੋਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੁਸੀਂ ਹੱਸ ਰਹੇ ਹੋ।
ਤੁਸੀਂ ਅੱਜ ਦੇਖਿਆ ਹੀ ਹੈ ਕਿ ਕਿੰਨੀ ਸ਼ਿੱਦਤ, ਕਿੰਨੀ ਮਿਹਨਤ ਨਾਲ ਅਸੀਂ ਆਪਣੇ ਵਾਰਡ ਦਾ ਇੱਥੇ ਪ੍ਰੋਗਰਾਮ ਕਰਕੇ ਆਪਣੇ ਕੈਂਡੀਡੇਟ ਸਾਹਿਬ ਰਾਜਾ ਜੀ ਨੂੰ welcome ਕੀਤਾ ਹੈ, ਤੇ ਇਸ ਤੋਂ ਤੁਸੀਂ ਜੱਜ ਕਰ ਹੀ ਸਕਦੇ ਹੋ ਕਿ ਅਸੀਂ ਕਿਹੜੀ ਪਾਰਟੀ ਔਰ ਕਿਹੜੇ ਮਾਹੌਲ 'ਚ ਹੈਗੇ ਹਾਂ ਤੇ ਕਿਹਦੀ ਸਪੋਰਟ ਕਰ ਰਹੇ ਹਾਂ।
ਦੇਖੋ, ਲਗਾਤਾਰ ਤੁਸੀਂ ਰਵਨੀਤ ਸਿੰਘ ਬਿੱਟੂ ਦੀ ਕਾਂਗਰਸ ਪਾਰਟੀ ਜਿਹੜਾ ਹੈ ਦੇ ਵਿਪਕਸ਼ ਉਹਨਾਂ ਦੀ ਕੋਠੀਆਂ ਬਾਰੇ ਆਵਾਜ਼ ਚੱਕ ਰਿਹਾ, ਪਰ ਜਿਹੜਾ ਉਹਨਾਂ ਨੂੰ ਇੱਕ ਆਫਿਸ ਤੁਸੀਂ ਲੋਕਾਂ ਨੇ ਅਲਾਟ ਕਰਾ ਕੇ ਦਿੱਤਾ ਸੀ ਬੋਰਡ ਦੇ ਚੇਅਰਮੈਨ ਦੇ ਸਾਹਮਣੇ, ਤੁਸੀਂ ਅੱਜ ਤੱਕ ਉਹਦੇ ਬਾਰੇ ਨਹੀਂ ਖੋਲਿਆ। ਕਿਤੇ ਨਾ ਕਿਤੇ ਭਾਈ ਭਤੀਜਾਵਾਦ ਨਿਭਾਇਆ ਜਾ ਰਿਹਾ, ਇਹ ਮੈਚ ਫਿਕਸਿੰਗ ਤਾਂ ਨਹੀਂ ਹੈ?
ਦੇਖੋ, ਅਸੀਂ ਕੋਈ ਵੀ ਕਿਸੇ ਵੀ ਪੋਜੀਸ਼ਨ ਤੇ ਪਰਸਨਲ ਕਮੈਂਟ ਨਹੀਂ ਕਰਨਾ ਚਾਹੁੰਦੇ। ਉਹਨਾਂ ਦੀ ਆਪਣੀ ਪਾਰਟੀ ਦੀ ਆਈਡੀਓਲੋਜੀ ਹੈ।
ਨਹੀਂ, ਕੋਠੀਆਂ ਪਰਸਨਲ ਨਹੀਂ ਹੈ।
ਦੇਖੋ, ਕੋਠੀਆਂ ਪਰਸਨਲ ਸੀਗੀਆਂ ਤਾਂ ਜਿਨ੍ਹਾਂ ਨੇ ਉਹਨਾਂ ਨੇ ਫਾਈਨ ਲਾਇਆ, ਉਹਨਾਂ ਨੂੰ ਪੈਨਲਟੀ ਲਗਾਈ, ਅਗਲੇ ਨੇ ਜਮ੍ਹਾਂ ਕਰਾ ਕੇ ਖਾਲੀ ਕਰਾਤੀ।
ਹਾਂਜੀ।
ਅਗਰ ਉਹਨਾਂ ਨੇ ਕੋਈ ਗਲਤ ਕੰਮ ਕੀਤਾ, ਸਫਰ ਕੀਤਾ ਹੈ, ਭੁਗਤੇ ਹੈ।
ਨਹੀਂ, ਮੈਂ ਕਿਹਾ ਜੀ, ਫਿਰ ਆਫਿਸ ਬਾਰੇ ਤੁਸੀਂ ਕਿਉਂ ਨਹੀਂ ਖੁਲਾਸਾ ਕਰਦੇ?
ਤੇ ਚਲੋ, ਆਫਿਸ ਦਾ ਇੰਨਾ ਹੁਣ ਮੈਨੂੰ ਪਤਾ ਨਹੀਂ, ਡੀਸੀ ਦੇ ਜਿਹੜੇ ਡੀਸੀ ਆਫਿਸ 'ਚ ਜਿਹੜਾ, ਨਹੀਂ ਨਹੀਂ, ਆਫਿਸ ਦਾ ਤਾਂ ਪਤਾ ਹੈ ਕਿ ਕੀ ਉਹ ਰੱਖ ਸਕਦੇ ਆ, ਨਹੀਂ ਰੱਖ ਸਕਦੇ, ਜਾਂ ਕਿੰਨੀ ਦੇਰ ਰੱਖਿਆ ਜਾਂ ਚੱਲ ਰਿਹਾ, ਨਹੀਂ ਚੱਲ ਰਿਹਾ, ਤਾਂ ਉਹੀ ਬੈਟਰ ਦੱਸ ਸਕਦੇ ਆ।
ਤੁਹਾਨੂੰ ਨਹੀਂ ਪਤਾ ਸੀ? ਜੀ।
ਪਰ ਅਸੀਂ ਆਪਣੀ ਪਾਰਟੀ ਨਾਲ ਤੇ ਆਪਣੇ ਕੈਂਡੀਡੇਟ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਘੱਟੋ ਘੱਟ 8 ਸਾਲ ਬਾਅਦ ਜੁਰਮਾਨਾ ਤਾਂ ਲਾਇਆ। ਕਾਂਗਰਸ ਨੇ ਤਾਂ 5 ਸਾਲ ਪਹਿਲਾਂ ਜਿਹੜੇ ਉਹਨਾਂ ਨੇ ਇਲੈਕਸ਼ਨ ਲੜੇ ਸੀ, ਉਦੋਂ ਜਾਲੀ ਐਨਓਸੀ ਜਾਰੀ ਕਰਤੀ ਸੀਗੀ ਕੋਈ ਉਹ, ਕਿਉਂਕਿ ਉਹਨਾਂ ਨੇ 8 ਸਾਲ ਦਾ ਲਗਾਇਆ ਤੇ 5 ਸਾਲ ਬਾਅਦ।
ਤੇ ਜਾਲੀ ਐਨਓਸੀ ਉਹਨਾਂ ਦੇ ਸਾਹਮਣੇ ਕਿਉਂ ਨਹੀਂ ਲਿਆਂਦੀ ਹਾਲੇ ਤੱਕ? ਉਹ ਵੀ ਸਿਰਫ ਚਰਚਾਵਾਂ ਹੀ ਹੈ।
ਸਰ, 8 ਸਾਲ ਬਾਅਦ ਤਾਂ ਜੁਰਮਾਨਾ ਲਾਇਆ ਨਾ ਉਹਨਾਂ ਨੇ, ਵਸੂਲੀ ਕੀਤੀ 2 ਕਰੋੜ ਦੀ 5 ਸਾਲ ਪਹਿਲਾਂ ਦੀ।
ਚਲੋ ਚਲੋ ਸਰ, ਸਾਡੇ ਉਹ ਪਤਾ ਨਹੀਂ ਕੀ ਮਜਬੂਰੀ ਹੋ ਗਈ ਤੇ ਕਿਉਂ ਕਿਉਂ ਕੀਤੀ, ਬਾਕੀ ਕਿਉਂ ਆਪ ਦੀ ਮਜਬੂਰੀ ਹੋ ਗਈ ਕਿ ਬਿੱਟੂ ਜੀ ਤੋਂ ਵਸੂਲੀ ਕੀਤੀ।
ਜਿਹੜੀ ਕਿਹਦੀ, ਕਾਂਗਰਸ ਦੀ ਕਿ ਆਪ ਦੀ?
ਉਹ ਤੁਹਾਨੂੰ ਪਤਾ ਹੀ ਹੈ, ਜਿੱਦਾਂ ਸਾਡੇ ਰਾਜਾ ਜੀ ਕਹਿ ਕੇ ਗਏ ਹੈ ਕਿ ਬਿੱਟੂ ਜੀ ਦੇ ਔਰ ਭਗਵੰਤ ਮਾਨ ਜੀ ਦੇ ਕੀ ਰਿਲੇਸ਼ਨ ਹੈ, ਇਹ ਕਿਹੜੀ ਮਜਬੂਰੀ 'ਚ ਉਹਨਾਂ ਨੇ ਰਿਕਵਰੀ ਕਰ ਲਈ। ਪਰ ਚਲੋ, ਅਗਰ ਕਿਸੇ ਦਾ ਘਰ ਖੁੰਦਾ ਤਾਂ ਸਾਨੂੰ ਵੀ ਚੰਗਾ ਨਹੀਂ ਲੱਗਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਚਾਹੇ ਤਿੰਨ ਸੀਗੇ, ਚਾਰ ਸੀਗੇ, ਪੰਜ ਸੀਗੇ, ਇਸ ਅਸੀਂ ਉੱਥੇ ਜਾਣਾ ਨਹੀਂ ਚਾਹੁੰਦੇ। ਪਰ ਕਿਸੇ ਨੂੰ ਘਰੋਂ ਬੇਘਰ ਕਰਨਾ ਸਾਨੂੰ ਤਾਂ ਨਹੀਂ ਜਚਿਆ।
ਪਰ ਬਿੱਟੂ ਜੀ ਤੇ ਆਰੋਪ ਲੱਗੇ ਨੇ ਕਿ ਤੁਹਾਡੇ ਹੀ ਰਾਜਨੀਤਿਕ ਗੁਰੂ ਤੇ ਤੁਹਾਡੇ ਹੀ ਵੱਡੇ ਭਰਾ ਭਾਰਤ ਭੂਸ਼ਣ ਆਸ਼ੂ ਨੂੰ ਅੰਦਰ ਕਰਾਉਣ 'ਚ ਉਹਨਾਂ ਦਾ ਸਿੱਧਾ ਸਿੱਧਾ ਰੋਲ ਸੀਗਾ, ਤੇ ਭਾਰਤ ਭੂਸ਼ਣ ਆਸ਼ੂ ਜੀ ਨੇ ਵੀ ਕਿਤੇ ਨਾ ਕਿਤੇ ਕਿਹਾ ਕਿ ਮੈਨੂੰ ਪਤਾ ਨਹੀਂ ਕਿਸੇ ਨੇ ਫਸਾਇਆ ਜਾਂ ਨਹੀਂ ਫਸਾਇਆ, ਪਰ ਮੈਨੂੰ ਬਚਾਇਆ ਕਿਸੇ ਨੇ।
ਬਟ
ਤੁਸੀਂ ਇਹਦੇ ਤੇ ਕੀ
ਬਿਲਕੁਲ ਇਹੀ ਇਹੀ ਮੈਂ ਕਹਿਣਾ ਚਾਹੂੰਗਾ ਕਿ ਸਾਨੂੰ ਨਹੀਂ ਪਤਾ ਕਿਸੇ ਨੇ ਫਸਾਇਆ ਕਿ ਨਹੀਂ ਫਸਾਇਆ, ਪਰ ਬਚਾਇਆ ਕਿਸੇ ਨੇ ਨਹੀਂ।
ਨਹੀਂ, ਪਰ ਉਹ ਗਾਜ ਤਾਂ ਤੁਹਾਡੇ ਤੇ ਵੀ ਗਿਰੀ ਸੀ, ਤੁਹਾਨੂੰ ਵੀ ਉਹੋ ਜਿਹੇ ਔਖਾ ਟਾਈਮ ਕੱਢਣਾ ਪਿਆ।
ਨਹੀਂ, ਚਲੋ ਮੇਰੇ ਵਾਸਤੇ ਤਾਂ ਦੇਖੋ, ਮੇਰੇ ਲਈ ਤਾਂ ਰਾਜਾ ਵੜਿੰਗ ਜੀ ਔਰ ਬਿੱਟੂ ਜੀ ਦੋਨੋਂ ਖੜੇ ਹੋਏ। ਇਹਦੇ 'ਚ ਮੈਂ ਸਰੇਆਮ ਕਹਿਣਾ ਚਾਹੂੰਗਾ, ਇਹ 'ਚ ਕੋਈ ਛੁਪਾਉਣ ਦੀ ਗੱਲ ਨਹੀਂ ਹੈ।
ਮਤਲਬ ਤੁਸੀਂ ਹਜੇ ਵੀ ਲਿਹਾਜ਼ ਕਰਦੇ ਹੋ?
ਨਹੀਂ, ਲਿਹਾਜ਼ ਨਹੀਂ, ਵੱਡਾ ਭਰਾ ਤਾਂ ਹੈ ਹੀ ਹੈ ਇੱਕ, ਉਹਨਾਂ ਦੀ ਪਾਰਟੀ ਦੀ ਆਪਣੀ ਆਈਡੀਓਲੋਜੀ ਹੈ, ਸਾਡੀ ਪਾਰਟੀ ਪਹਿਲਾਂ ਜੀ।
ਵੱਡਾ ਭਰਾ ਪਹਿਲਾਂ ਜਾਂ ਪਾਰਟੀ ਪਹਿਲਾਂ?
ਹਾਂ ਬਾਈ, ਮਾਈਕ ਲਾ ਲਾ ਯਾਰ। ਹਾਂ ਬਾਈ ਜੀ, ਕੀ ਨਾਮ ਪੂਰਾ ਤੁਹਾਡਾ ਜੀ?
ਅਜੇ ਟੱਕਰ।
ਬਈ ਟੱਕਰ ਜੀ, ਅੱਜ ਬੈਠਕ ਜਿਹੜੀ ਹੋਈ ਆ, ਅੱਜ ਬੈਠਕ ਕਰਾਈ, ਕਿੱਦਾਂ ਦੀ ਮਾਹੌਲ ਸੀ ਅੱਜ?
ਬਹੁਤ ਵਧੀਆ ਮਾਹੌਲ ਸੀ, ਬਹੁਤ ਰਸ਼ ਆਇਆ ਔਰ ਬਹੁਤ ਪੋਜ਼ਿਟਿਵ ਸੀਗੇ ਸਾਰੇ।
ਕਿੱਦਾਂ ਦਾ ਕੀ ਮੈਸੇਜ ਲਾ ਕੇ ਗਏ ਰਾਜਾ ਜੀ ਆ ਕੇ, ਕਿੱਦਾਂ ਕਰ?
ਰਾਜੀ ਰੱਖ ਕੇ ਗਏ ਹੈ ਕਿ ਮੇਨ ਜਿਹੜਾ ਮੁੱਦਾ ਹੈ ਇਲੈਕਸ਼ਨਸ ਦਾ ਹੈ, ਉਹ ਵਿਕਾਸ ਹੈ, ਨਾ ਕਿ ਰਿਲੀਜਨ ਜਿਹਨੂੰ ਆਪਾਂ ਕਹਿੰਦੇ ਹਾਂ, ਤੇ ਉਹ ਜ਼ਰੂਰ ਹੋਣਾ ਚਾਹੀਦਾ ਹੈ। ਤੇ ਉਹ ਬਹੁਤ ਅੱਛਾ ਬੋਲੇ ਔਰ ਜਨਤਾ ਨੇ ਸਹਿਯੋਗ ਦਿੱਤਾ। ਮੈਨੂੰ ਪੂਰੀ ਉਮੀਦ ਹੈ ਕਿ ਰਾਜਾ ਵੜਿੰਗ ਜੀ ਜਿੱਤ ਕੇ ਸਾਡੇ ਲੁਧਿਆਣੇ ਦੀ ਜਿਹੜੀ ਆਵਾਜ਼ ਹੈ, ਜਿਹੜੇ ਕਿ ਅਸੀਂ ਪਿੱਛੇ ਹੈ, ਉਹ ਜ਼ਰੂਰ ਉੱਥੇ ਪਹੁੰਚਾਉਣਗੇ ਤੇ ਸਾਨੂੰ ਅੱਗੇ ਲੈ ਕੇ ਜਾਣਗੇ। ਕਿਹਨਾਂ ਨੂੰ? ਵੋਟਰਾਂ ਨੂੰ ਅਪੀਲ ਕਰਾਂਗੇ ਜੀ, ਕਾਂਗਰਸ ਨੂੰ ਵੋਟ ਪਾਉਣ, ਰਾਜਾ ਵੜਿੰਗ ਜੀ ਨੂੰ ਵੋਟ ਪਾਉਣ, ਆਸ਼ੂ ਜੀ ਦੇ ਨਾਮ ਤੇ ਵੋਟ ਪਾਉਣ, ਸਨੀ ਭੱਲਾ ਜੀ ਦੇ ਨਾਮ ਤੇ ਵੋਟ ਪਾਉਣ, ਜ਼ਰੂਰ ਪਾਉਣ ਔਰ ਉਹਨਾਂ ਨੂੰ ਜਿਤਾਉਣ। Thank you.
ਅੱਛਾ, ਲੱਗਦਾ ਨਹੀਂ ਸਾਰੀ ਫੈਮਿਲੀ ਬੈਠਣ ਵਾਲੀ ਦੇਖਣ ਵਾਲੀ ਸੀ ਵੀ ਸਾਰੀ ਫੈਮਿਲੀ ਬੈਠੀਆਂ ਸਾਰੀਆਂ, ਬਾਹਰੋਂ ਬੰਦਾ ਕੋਈ ਨਹੀਂ ਆਇਆ, ਕਿੱਦਾਂ ਦਾ ਮਾਹੌਲ ਸੀ?
ਬਿਲਕੁਲ, ਦੇਖੋ ਤੁਸੀਂ, ਸਾਰਾ ਓਰੀਜਨਲ ਵੋਟਰ ਸੀਗਾ, ਕੋਈ ਬੰਦਾ ਬਾਹਰ ਦਾ ਨਹੀਂ ਸੀ ਔਰ ਕਿੰਨਾ ਅੱਛਾ ਮਾਹੌਲ ਸੀ, ਪਰਿਵਾਰਿਕ ਮਾਹੌਲ ਸੀ। ਲੇਡੀਜ਼ ਵੀ ਸਾਰੀਆਂ ਆਈਆਂ ਦੀ ਸੀਗੀਆਂ, ਇੱਕ ਵੀ ਤੁਹਾਨੂੰ ਬਜ਼ੁਰਗ ਸੀਨੀਅਰ ਸਿਟੀਜ਼ਨ ਰਾਤੀ 10 ਵਜੇ ਤੱਕ ਬੈਠੇ ਹੋਏ ਸੀਗੇ। ਬਹੁਤ ਅੱਛਾ ਮਾਹੌਲ ਸੀਗਾ।
ਵੋਟ ਪਾਓਗੇ?
ਬਿਲਕੁਲ, ਕਾਂਗਰਸ।